ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾਂ ਕਰ ਦੂਜਾ ਚੌਪਦੀ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਇਕ ਪਿਤਾ ਇੱਕ ਅਸਕੇ ਹਮ ਬਾਰਿਕ ਤੂੰ ਮੇਰਾ ਗੁਰਾਈ ਛੋੜ ਮੀਤਾ ਜਿਉ ਹਮਾਰਾ ਬਲਬਲ ਜાંਸੀ ਹਰ ਦਰਸਨ ਦੇਹੁ ਦਿਖਾਈ पिता एकस के हम के तू मेरा गुरहाई सुनिता जियो हमारा बलबल बल जासी हर दर्शन से हो दिखाई ਸੋਨੀਤਾ ਤੂਈ ਕੋ ਬਲ ਜਾਈ ਏ ਹੋ ਮਨ ਤੇਰਾ ਭਾਈ ਰਹਾ ਪਾਵ ਮਲੋਵਾ ਮਲਮਲ ਤੋਵਾ ਏ ਹੋ ਮਨ ਤੈ ਕੋ ਦੇਸਾ ਸੁਣਿਤਾ ਤੇਰੀ ਸਰਣਾਈ ਆ ਪ੍ਰਭ ਮਿਲੋ ਤੇ ਹੋ ਉਪਦੇਸਾ ਮਾਨਨਾ ਕੀਜੈ ਸ਼ਰਣ ਪਰੀਜੈ ਕਰੈ ਸੋ ਭਲਾ ਮਨ ਅਯਾ ਸੁਣਨੀਤਾ ਜੀਉ ਪਿੰਡ ਸਭ ਤਨ ਅਰਪੀਜੈ ਇਉਂ ਦਰਸਨ ਹਰ ਜੀਉ ਪਾਈਐ ਪਿਥੂ ਪਾਣੀ ਪ੍ਰਯੋ ਅਨੰਤੋ ਪ੍ਰਸਾਦ ਸੰਤਨ ਕੈ ਹਰ ਨਾਮਾ ਹੈ ਮੀਠਾ ਜਨ ਨਾਨਕ ਤਾਉ ਬੋ ਤੇਰ ਪਾ ਧਾਰੀ ਸਬ ਅਕਲ ਨਿਰੰਜਨ ਦੀ ਥਾ ਕਯੋ ਅਨੁਗ੍ਰਹ ਪ੍ਰਸਾਦ ਸੰਤਨ ਕਾ ਅਰਨਾਮ ਹੈ ਮੀਠਾ ਜਨ ਨਾਨਕ ਪਾ ਗੁਰ ਕਿਰਪਾ ਧਾਰੀ ਸਭ ਅਕਲ ਨਿਰੰજન ਦੀ ਥਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪੰਜਵਾਂ ਕਰ ਦੂਜਾ ਚਉਪਦੇ ਇੱਕ ਓੰਕਾਰ ਸਤਗੁਰ ਪ੍ਰ사ਦ ਏਕ ਪਿਤਾ ਏਕਸ ਕੇ ਹਮ ਬਾਰਿਕ ਤੂੰ ਮੇਰਾ ਗੁਰੁ ਹਾਈ ਸੁਣ ਮੀਤਾ ਜੀਉ ਹਮਾਰਾ ਬਲ ਬਲ ਜાંਸੀ ਹਰ ਦਰਸਨ ਦੇਹੁ ਦਿਖਾਈ ਗੁਰੂ ਰੂਪ ਪੁਰਸ਼ਵਾਰੀ ਗੁਰੂ ਪਿਆਰੀ ਸਾਸ ਸੰਗਤ ਜੀਓ ਅੱਜ ਦਾ ਇਹ ਪਾਵਨ ਮੁਖਵਾਕ ਪੰਚਮ ਪਾਤਸ਼ਾਹ ਤਨ ਤਨ ਸਾਹਿਬ ਸ੍ਰੀ ਗੁਰੂ ਅਰਜੁਨ ਦੇਵ ਜੀ ਮਹਾਰਾਜ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਸੋਰਠ ਰਾਗ ਦੇ ਅੰਦਰ ਹੈ ਜੀ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਅੰਗ 612 ਦੇ ਉੱਤੇ ਸੁਭਾਏ ਮਾਨ ਹੈ ਸਤਿਗੁਰੂ ਕਿਰਪਾ ਕਰਨ ਸਤਿਗੁਰਾਂ ਦਾ ਸ਼ਬਦ ਸਾਡੇ ਹਿਰਦਿਆਂ ਅੰਦਰ ਵਸੇ ਆਵੇ ਆਵੇ ਸਤਿਗੁਰ ਸੱਚੇ ਫਤਿਹ ਸਾਜੀ ਦੇ ਦਰ ਤੇ ਪਰਵਾਣ ਹੋਵੇ ਸਤਿਗੁਰ ਸਾਰਿਆਂ ਨੂੰ ਨਾਮ ਦੀ ਦਾਤ ਚੜ੍ਹਦੀ ਕਲਾ ਬਖਸ਼ਣ ਜੀ ਹੋਈਆਂ ਬੇਅੰਤ ਪ੍ਰਭਾਂ ਦੀ ਖਿਮਾ ਗਜ ਵੱਜ ਕੇ ਫਤਿਹ ਬੁਲਾਓ ਵਾਹਿਗੁਰਜੀ ਦਾ ਖਾਲਸਾ वाहिगुरु जी फते